ਗਰੀਬੀ ਆ ਵੀ ਸਭ ਤੋਂ ਬੁਰੀ ਚੀਜ਼ ਆ। ਜੇ ਇਨਸਾਨ ਕੋਲੇ ਪੈਸਾ, ਬੱਚੇ ਨੂੰ ਵੀ ਪੜ੍ਹਾ ਸਕਦਾ, ਆਪਦੇ ਬੱਚਿਆਂ ਦੇ ਵਿਆਹ ਵੀ ਕਰ ਸਕਦਾ ਵਧੀਆ, ਵਿਆਹ ਹੀ ਨਹੀਂ ਹੁੰਦਾ ਜਦੋਂ ਕੋਲ ਪੈਸੇ ਹੈ ਨਹੀਂ। ਕਿ ਇੱਥੋਂ ਤੱਕ ਵੀ ਆ, ਬੰਦਾ ਜੇ ਬਿਮਾਰ ਆ ਤਾਂ ਆਪਦਾ ਇਲਾਜ ਨਹੀਂ ਕਰਵਾ ਸਕਦਾ ਜੇ ਪੈਸੇ ਨਹੀਂ। ਘਰ ਮਕਾਨ ਬਣਾਉਣ ਦੀ, ਜ਼ਮੀਨ ਲੈਣ ਦੀ ਤਾਂ ਬਹੁਤ ਦੂਰ ਦੀ ਗੱਲ ਆ, ਸਾਈਕਲ ਵੀ ਨਹੀਂ ਲਿਆ ਜਾਂਦਾ ਜੇ ਕੋਲ ਪੈਸੇ ਨਹੀਂ ਹੁੰਦੇ। ਦੇਖੋ ਵੀ ਮੈਂ ਤੁਹਾਨੂੰ ਅੱਜ ਜਿਹੜਾ ਟੋਟਕਾ ਦੱਸਣ ਲੱਗੀ ਹਾਂ, ਕਰਨਾ ਤੁਸੀਂ ਆ, ਸਮਝ ਪਹਿਲਾਂ ਧਿਆਨ ਨਾਲ ਲਿਓ। ਨਾਰੀਅਲ ਲੈ ਲਿਓ, ਮਿਲ ਜਾਂਦੇ ਨੇ ਆਮ ਦੁਕਾਨਾਂ ਤੋਂ, ਵਧੀਆ ਨਾਰੀਅਲ ਲਿਓ ਜਿਹੜਾ ਖਰਾਬ ਨਾ ਹੋਵੇ, ਇਹ ਕੱਟਿਆ ਨਾ ਹੋਵੇ ਵਿਚਾਲਿਓਂ, ਸਾਬਤਾ ਹੋਵੇ, ਆਪ ਕੱਟ ਕੇ ਉਹਦਾ ਆਪ ਕੱਦੂਕਸ ਕਰਕੇ ਬਰਾਦਾ ਤਿਆਰ ਕਰ ਲਿਓ। ਫਿਰ ਉਹਦੇ ਵਿੱਚ ਖੰਡ ਰਲਾ ਲਿਓ। ਹੁਣ ਇਹਨੂੰ ਇੱਕ ਡੱਬੇ ਵਿੱਚ ਮਿਕਸ ਕਰਕੇ ਰੱਖ ਲਓ ਐਂ ਹਿਲਾ ਕੇ। ਹੁਣ ਕਰਨਾ ਕੀ ਆ ਉਹ ਸੁਣੋ, ਫਿਰ ਕਹਿ ਦੇਣੀ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਦੇਖੋ ਇਹ ਸਮਝ ਵੀ ਵੀਡੀਓ ਉਹਦੇ ਆਊ ਜਿਹਦੀ ਕਿਸਮਤ ਦੇ ਵਿੱਚ ਇਹ ਹੋਊਗਾ, ਜਿਹਦੀ ਕਿਸਮਤ ਦੇ ਵਿੱਚ ਫਰਕ ਆ ਨਾ, ਚਾਹੇ ਮੈਂ ਦਸ ਵੀਡੀਓ ਪਾ ਦਾਂ ਉਹਨੂੰ ਦਸਾਂ ਦੇ ਵਿੱਚ ਸਮਝ ਨਹੀਂ ਆਉਣੀ ਹੈਗੀ, ਇਹ ਵੀ ਗੱਲ ਨਾਲ ਗਰੰਟੀ ਦੀ ਆ। ਦੇਖੋ ਇੱਕ ਤਾਂ ਤੁਸੀਂ ਆਪਦੀ ਹਾਜ਼ਰੀ ਜ਼ਰੂਰ ਲਵਾਇਆ ਕਰੋ। ਹੁਣ ਸੁਣੋ ਧਿਆਨ ਨਾਲ, ਇਹ ਜਿਹੜਾ ਆਉਣਾ ਸ਼ਨੀਵਾਰ, ਸ਼ਨੀਵਾਰ ਨੂੰ ਹਰ ਇੱਕ ਸ਼ਨੀਵਾਰ ਕੀੜਿਆਂ ਦੇ ਭੌਣ ਤੇ ਪਾਇਆ ਆਉਣਾ ਇੱਕ ਮੁੱਠੀ, ਨਹੀਂ ਫਿਰ ਹਰ ਇੱਕ ਮੱਸਿਆ ਰੱਖ ਲਓ। ਜੇ ਹਰ ਇੱਕ ਸ਼ਨੀਵਾਰ ਨੂੰ ਨਹੀਂ ਕਰ ਸਕਦੇ ਤਾਂ ਮਹੀਨੇ ਬਾਅਦ ਮੱਸਿਆ ਆਉਂਦੀ ਆ, ਮੱਸਿਆ ਨੂੰ ਪਾਤਾ, ਕੀੜਿਆਂ ਦੇ ਭੌਣ ਤੇ ਪਾਉਣਾ। ਪਰ ਜਿਹੜਾ ਫਾਇਦਾ ਹੋਊ ਕਿਸੇ ਕੋ ਲੋਕਾਂ ਕੋ ਵਾਹ ਵਾਹ ਨਾ ਕਰਿਓ ਬਿਨਾਂ ਕਮੈਂਟ ਤੋਂ, ਫਾਇਦਾ ਬਹੁਤ ਵੱਡਾ ਹੋਣ ਵਾਲਾ। ਹਾਂਜੀ ਨਮੋ ਨਾਰਾਇਣ ਜੀ। ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਪੈਸਾ ਆਉਂਦਾ ਬਹੁਤ ਆ ਪਰ ਟਿਕ ਨਹੀਂ ਰਿਹਾ, ਕਮਾਈ ਬਹੁਤ ਆ ਪਰ ਪਤਾ ਨਹੀਂ ਆਈ ਤੇ ਕਦੋਂ ਗਈ। ਐਂ ਲੱਗਦਾ ਕਈ ਵਾਰ ਤਾਂ ਵੀ ਜਿਵੇਂ ਸਮਝ ਲਓ ਵੀ ਸਾਡੀ ਜੇਬ ਫਟੀ ਹੋਈ ਆ ਜਾਂ ਕਿਸੇ ਨੇ ਕੈਂਚੀ ਨਾਲ ਕੱਟਤੀ, ਪੈਸੇ ਤਾਂ ਇੰਨੇ ਸੀ ਜੇਬ ਦੇ ਵਿੱਚੋਂ ਸ਼ਾਮ ਨੂੰ ਸਾਰੇ ਮੁੱਕ ਗਏ। ਦੇਖੋ ਤੁਹਾਡੇ ਘਰ ਵਿੱਚ ਜਿਹੜੀ ਬਰਕਤਾਂ ਨੇ ਉਹ ਰਹਿਣ ਲੱਗ ਜਾਣਗੀਆਂ। ਕਰਨਾ ਤੁਸੀਂ ਛੋਟੇ ਛੋਟੇ ਟੋਟਕੇ ਨੇ, ਦੇਖੋ ਪੈਸਾ ਕੋਈ ਨਹੀਂ ਲੱਗਦਾ। ਪਹਿਲੀ ਰੋਟੀ ਜਦੋਂ ਸਵੇਰ ਟਾਈਮ ਬਣਾਉਣੀ ਆ, ਉਹ ਰੋਟੀ ਨੂੰ ਫੋਲਡ ਕਰ ਲੈਣਾ, ਉਹਦੇ ਪਹਿਲਾਂ ਦੋ ਹਿੱਸੇ ਬਣਾ ਲੈਣੇ ਨੇ। ਜਿਹੜੀ ਅੱਧੀ ਰੋਟੀ ਆ ਉਹ ਗਊ ਨੂੰ ਦੇ ਦਿਓ। ਤੁਸੀਂ ਡਿਊਟੀ ਤੇ ਜਾ ਰਹੇ ਹੋ, ਕਿਸੇ ਕੰਮ ਤੇ ਜਾ ਰਹੇ ਹੋ, ਆਮ ਵੀ ਗਊਆਂ ਹੁਣ ਆਪਾਂ ਨੂੰ ਪਤਾ ਹੀ ਹੈ ਕਿੰਨੀ ਬੇਅਦਬੀ ਹੋਈ ਹੀ ਹੈ, ਸੜਕਾਂ ਤੇ ਆਮ ਹੀ ਫਿਰਦੀਆਂ ਨੇ, ਉਹਨਾਂ ਉਹ ਗਊ ਨੂੰ ਅੱਧੀ ਰੋਟੀ ਦੇ ਦਿਓ। ਜਿਹੜੀ ਹੁਣ ਤੁਹਾਡੇ ਕੋਲੇ ਅੱਧੀ ਬਚੀ ਆ, ਇਸ ਰੋਟੀ ਦੇ ਦੋ ਟੁਕੜੇ ਕਰ ਲਓ।
ਇੱਕ ਕੌ ਨੂੰ ਟੁਕੜਾ ਪਾ ਦਿਓ ਤੇ ਇੱਕ ਕੁੱਤੇ ਨੂੰ ਪਾ ਦਿਓ, ਸਮਝ ਗਏ ਨਾ? ਤਿੰਨਾਂ 'ਚ ਵੰਡ ਦਿਓ ਇੱਕ ਰੋਟੀ, ਅੱਧੀ ਗਊ ਨੂੰ, ਜਿਹੜੀ ਉਦੋਂ ਅੱਧੀ ਆ ਉਹਦੇ ਦੋ ਟੁਕੜੇ ਕਰਕੇ ਇੱਕ ਟੁਕੜਾ ਕੁੱਤੇ ਨੂੰ ਤੇ ਇੱਕ ਟੁਕੜਾ ਕਾਂ ਨੂੰ। ਇੱਕ ਰੋਟੀ ਤਿੰਨ ਹਿੱਸਿਆਂ 'ਚ ਵੰਡ ਦਿਓ, ਭੁੱਲਿਓ ਨਾ। ਫੇਰ ਅੱਧੀ ਗਊ ਨੂੰ ਦੇਣੀ ਆ, ਜਿਹੜੀ ਅੱਧੀ ਤੁਹਾਡੇ ਕੋਲੇ ਬਚੀ ਆ ਉਹਦੇ ਦੋ ਟੁਕੜੇ ਫੇਰ ਕਰਨੇ ਨੇ, ਉਹ ਇੱਕ ਟੁਕੜਾ ਕਾਂ ਨੂੰ ਤੇ ਇੱਕ ਕੁੱਤੇ। ਨਮੋ ਨਾਰਾਇਣ ਜੀ। ਦੇਖੋ, ਸਰਕਾਰੀ ਨੌਕਰੀ ਪਿੱਛੇ ਬੱਚੇ ਬਹੁਤ ਹੀ ਪਰੇਸ਼ਾਨ ਨੇ। ਸਰਕਾਰੀ ਨੌਕਰੀ ਜੇ ਮਿਲ ਗਈ ਤਾਂ ਤਰੱਕੀ ਨਹੀਂ ਪੈਂਦੀ, ਜੇ ਤਰੱਕੀ ਵੀ ਮਿਲ ਗਈ ਤਾਂ ਜਿਹੜਾ ਸੀਨੀਅਰ ਆਗੂ ਆ ਕਈ ਵਾਰੀ ਫਟਕਾਰ ਪਾਉਂਦਾ। ਇਹਨਾਂ ਚੀਜ਼ਾਂ ਲਈ ਤੁਹਾਨੂੰ ਇੱਕ ਛੋਟਾ ਜਿਹਾ ਮੰਤਰ ਦੱਸਦੇ ਹਾਂ, ਤੁਹਾਡੀ ਸਰਕਾਰੀ ਨੌਕਰੀ ਵੀ ਲੱਗੂਗੀ, ਤਰੱਕੀ ਵੀ ਪਊਗੀ, ਸੀਨੀਅਰ ਜਿਹੜਾ ਤੁਹਾਡਾ ਆਗੂ ਆ ਤੁਹਾਨੂੰ ਉਹਦੀ ਵੀ ਕਿਰਪਾ ਮਿਲੂਗੀ। ਕਰਨਾ ਤੁਸੀਂ ਆ। ਦੇਖੋ, ਆਹ ਤੁਹਾਨੂੰ ਮੈਂ ਮੰਤਰ ਦਿਖਾਉਣੀ ਆ, ਇਹਦਾ ਜਾਪ ਕਰਿਓ, ਇੱਕ ਸੌ ਅੱਠ ਵਾਰ ਕਰਨਾ, ਬਾਕੀ ਜਦੋਂ ਵੀ ਟਾਈਮ ਲੱਗੇ ਤੁਸੀਂ ਉਦੋਂ ਕਰ ਸਕਦੇ ਹੋ। ਦੁਰਜਟਾ ਦੁਰਜਟਾ ਇਹਨੂੰ ਕਹਿਣਾ ਵਾ। ਕਈ ਵਾਰੀ ਬੋਲਣ 'ਚ ਫਰਕ ਪੈ ਜਾਂਦਾ, ਤਾਂ ਹੀ ਮੈਂ ਲਿਖ ਕੇ ਤੁਹਾਨੂੰ ਦਿਖਾਇਆ ਜੀ। ਨਮੋ ਨਾਰਾਇਣ ਜੀ। ਕਾਫੀ ਮੈਸੇਜ ਆਏ ਸੀ ਵੀ ਸ਼ਨੀ ਦੀ ਮਹਾਦਸ਼ਾ ਤੋਂ ਕੁਝ ਦੱਸੋ। ਵੈਸੇ ਆਪਾਂ ਨੇ ਪਹਿਲਾਂ ਵੀ ਵੀਡੀਓ ਪਾਈ ਹੈ ਸ਼ਨੀ ਦੀ ਮਹਾਦਸ਼ਾ ਤੋਂ। ਜਿਹੜਾ ਰਾਹੂ ਆ ਉਹ ਅਠਾਰਾਂ ਸਾਲ ਤੱਕ ਇਨਸਾਨ ਨੂੰ ਪਰੇਸ਼ਾਨ ਕਰਦਾ, ਜਿਹੜਾ ਸ਼ਨੀ ਆ ਇਹ ਉੱਨੀ ਸਾਲ ਤੱਕ ਬੰਦੇ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਸ਼ਨੀ ਹਿਲਾ ਦਿੰਦਾ। ਘਰ ਦਾ ਨਾ ਘਾਟ ਦਾ ਛੱਡਦਾ ਨਹੀਂ ਹੈਗਾ ਇਹ। ਇਹਦੇ ਲਈ ਦੇਖੋ ਛੋਟਾ ਜਿਹਾ ਟੋਟਕਾ ਕਰਨਾ ਤੁਸੀਂ ਆ, ਛੋਟੀ ਜਿਹੀ ਕੌਲੀ ਲਵੋ, ਉਹਦੇ ਵਿੱਚ ਇੱਕ ਕੋਲਾ ਰੱਖੋ, ਉੱਤੋਂ ਜੀ ਸਰ੍ਹੋਂ ਦਾ ਤੇਲ ਪਾ ਲਓ, ਆਪਦੇ ਸਿਰ ਉੱਤੋਂ ਜੀ ਅੱਠ ਉਲਟਾ ਘੁਮਾਉਣਾ, ਇਸ ਤਰ੍ਹਾਂ ਉਲਟਾ ਉਲਟਾ ਘੁਮਾ ਕੇ ਉਸ ਕੋਲੇ ਨੂੰ ਆਪਦੇ ਆਏ ਉੱਪਰ 'ਚ ਮੋਢੇ ਦੇ ਪਿੱਛੇ ਨੂੰ ਸੁੱਟ ਦੇਣਾ। ਅੱਗੇ ਵੀ ਮੈਂ ਪਾਈ ਸੀ ਵੀਡੀਓ, ਤੁਸੀਂ ਕਿਹਾ ਸਾਨੂੰ ਤਾਂ ਇਹ। ਹਾਂ, ਇੱਕ ਗੱਲ ਹੈਗੀ ਆ, ਸਮਝ ਵੀ ਉਸੇ ਨੂੰ ਪਊ ਜਿਹਦੇ ਕਰਮਾਂ ਦੇ ਵਿੱਚ ਉਹ ਚੀਜ਼ ਹੋਊ, ਨਹੀਂ ਤਾਂ ਕਹਿੰਦੇ ਨੇ ਸਾਹਮਣੇ ਪਈ ਚੀਜ਼ ਵੀ ਨਹੀਂ ਚੱਕੀ ਜਾਂਦੀ। ਕਹਿੰਦੇ ਨੇ ਸਿਆਣੇ, ਸਾਹਮਣੇ ਪਈ ਬੁਰਕੀ ਨਹੀਂ ਰੋਟੀ ਤੋੜੀ, ਕਈ ਵਾਰੀ ਆਪਾਂ ਮੂੰਹ 'ਚ ਬੁਰਕੀ ਪਾਉਣ ਨੂੰ ਤੋੜਦੇ ਹਾਂ, ਉਹ ਥੱਲੇ ਗਿਰ ਜਾਂਦੀ ਹੈ। ਦੇਖੋ, ਸਾਰਾ ਕੁਝ ਕਿਸਮਤ 'ਤੇ ਡਿਪੈਂਡ ਹੁੰਦਾ। ਉਹਨਾਂ ਲੋਕਾਂ ਦੇ ਸਮਝ ਨਹੀਂ ਪੈਂਦੀ ਇਹ ਗੱਲ ਜਿਨ੍ਹਾਂ ਦੇ ਕਿਸਮਤ ਦੇ ਵਿੱਚ ਨਹੀਂ ਹੁੰਦਾ, ਜਿਨ੍ਹਾਂ ਦੇ ਕਰਮਾਂ ਵਿੱਚ ਇਹ ਚੀਜ਼ ਨਹੀਂ ਹੁੰਦੀ, ਉਹਨਾਂ ਨੂੰ ਨਹੀਂ ਸਮਝ ਪੈਂਦੀ। ਚਾਹੇ ਮੈਂ ਕਿੰਨੀ ਕੋਸ਼ਿਸ਼ ਕਰ ਲਾਂ, ਫਿਰ ਵੀ ਨਹੀਂ ਉਹਨਾਂ ਦੇ ਸਮਝ ਦੇ ਵਿੱਚ ਪੈਂਦੀ ਇਹ ਗੱਲ। ਹਾਂਜੀ, ਨਮੋ ਨਾਰਾਇਣ ਜੀ। ਅੱਜ ਤੁਹਾਨੂੰ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਬਹੁਤ ਹੀ ਗ੍ਰਹਿਾਂ ਤੋਂ ਬਚਣ ਦਾ ਛੋਟਾ ਜਿਹਾ ਉਪਾਅ। ਤੁਸੀਂ ਕਰਨਾ ਕੀ ਆ, ਇੱਕ ਬਦਾਮ ਰੋਗਨ ਦੀ ਸ਼ੀਸ਼ੀ ਲੈਣੀ ਆ, ਵੱਡੀ ਵੀ ਮਿਲਦੀ ਹੈ ਤੇ ਛੋਟੀ ਵੀ ਮਿਲਦੀ ਹੈ, ਛੋਟੀ ਲੈ ਆਇਓ।
ਉਹਨੂੰ ਤੁਸੀਂ ਨਾ ਤਾਂ ਜਿਹੜੀ ਤੁਹਾਡੀਆਂ ਕਾਫੀ ਬਿਮਾਰੀਆਂ ਇਹਦੇ ਨਾਲ ਹਟਣਗੀਆਂ ਜਿਹੜੀਆਂ ਪੇਟ ਦੀਆਂ ਨੇ, ਸਰੀਰ ਵੀ ਠੀਕ ਰਹੂਗਾ। ਬਾਕੀ ਇਹ ਗ੍ਰਹਿਾਂ ਨੂੰ ਵੀ ਸ਼ਾਂਤ ਕਰਦਾ, ਜਿੱਥੇ ਦਿਮਾਗੀ ਤਾਕਤ ਵਧਾਉਂਦਾ ਉੱਥੇ ਇਹ ਗ੍ਰਹਿਾਂ ਨੂੰ ਵੀ ਕੰਟਰੋਲ 'ਚ ਕਰਦਾ। ਸ਼ਾਮ ਟਾਈਮ ਆਪਣੀ ਧੁੰਨੀ ਦੇ ਵਿੱਚ ਥੋੜ੍ਹਾ ਜਿਹਾ ਬਦਾਮ ਰੋਗਨ ਦੇ ਦੋ ਤੁਪਕੇ ਪਾਉਣੇ ਸ਼ੁਰੂ ਕਰ ਦਿਓ, ਦੇਖੋ ਕਿਸਮਤ ਚਮਕਦੀ, ਨਾਲੇ ਚਿਹਰਾ ਚਮਕਦਾ।